ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਅੰਮ੍ਰਿਤ ਕੌਰ ਅੱਜ ਫਿਰ ਤੋਂ ਹਾਜ਼ਰ ਹਾਂ ਨਵੀਂ ਸਵੇਰ ਦੇ ਵਿੱਚ ਨਵੇਂ ਚੈਪਟਰ ਦੇ ਨਾਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦਾ ਚੈਪਟਰ ਹੈ ਉੱਨੀ ਤੇ ਚੈਪਟਰ ਦਾ ਨਾਂ ਹੈ ਡਰ ਦੂਰ ਕਰਨ ਲਈ ਅਚੇਤਨ ਮਨ ਦੀ ਵਰਤੋਂ। ਚਲੋ ਸ਼ੁਰੂ ਕਰਦੇ ਹਾਂ। ਮੇਰੇ ਇੱਕ ਵਿਦਿਆਰਥੀ ਨੇ ਮੈਨੂੰ ਦੱਸਿਆ ਕਿ ਉਸ ਨੂੰ ਇੱਕ ਭੋਜਨ ਸਮਾਰੋਹ ਵਿੱਚ ਬੋਲਣ ਲਈ ਬੁਲਾਇਆ ਗਿਆ। ਇੱਕ ਹਜ਼ਾਰ ਲੋਕਾਂ ਸਾਹਮਣੇ ਬੋਲਣ ਬਾਰੇ ਸੋਚਦਿਆਂ ਹੀ ਉਹ ਬੌਂਦਲ ਗਿਆ। ਉਸ ਨੇ ਆਪਣੇ ਇਸ ਡਰ ਨੂੰ ਦੂਰ ਕਰਨ ਲਈ ਇੱਕ ਵਿਧੀ ਵਰਤੀ। ਕਈ ਰਾਤਾਂ ਤੱਕ ਉਹ ਆਰਾਮ ਕੁਰਸੀ 'ਤੇ ਬੈਠ ਕੇ ਪੰਦਰਾਂ ਮਿੰਟ ਤੱਕ ਆਪਣੇ ਆਪ ਨੂੰ ਹੌਲੀ-ਹੌਲੀ, ਸਾਫ਼-ਸਾਫ਼ ਤੇ ਸਕਾਰਾਤਮਕ ਢੰਗ ਨਾਲ ਮੁਖਾਤਿਬ ਹੁੰਦਾ ਤੇ ਕਹਿੰਦਾ, ਮੈਂ ਇਸ ਡਰ 'ਤੇ ਕਾਬਜ਼ ਹੋਣ ਵਾਲਾ ਹਾਂ। ਹੁਣ ਮੈਂ ਇਸ 'ਤੇ ਕਾਬੂ ਪਾ ਰਿਹਾ। ਮੈਂ ਤਿਆਰੀ ਤੇ ਵਿਸ਼ਵਾਸ ਨਾਲ ਬੋਲਦਾ ਹਾਂ। ਮੈਂ ਸਹਿਜ ਤੇ ਸੁਖਾਲਾ ਹਾਂ। ਉਸ ਨੇ ਮਨ ਦੇ ਇੱਕ ਨਿਸ਼ਚਿਤ ਨਿਯਮ ਅਨੁਸਾਰ ਚੱਲ ਕੇ ਆਪਣੇ ਡਰ 'ਤੇ ਕਾਬੂ ਪਾ ਲਿਆ। ਅਚੇਤਨ ਮਨ ਸੁਝਾਵਾਂ ਲਈ ਸਹਿਯੋਗੀ ਹੈ ਤੇ ਸੁਝਾਵਾਂ ਦੁਆਰਾ ਕੰਟਰੋਲ ਕੀਤਾ ਜਾਂਦਾ ਹੈ। ਜਦੋਂ ਤੁਹਾਡਾ ਮਨ ਖੜੋਤ ਵਿੱਚ ਹੁੰਦਾ ਹੈ ਤਾਂ ਸਹਿਜ ਤੇ ਆਰਾਮ ਦੀ ਅਵਸਥਾ ਵਿੱਚ ਹੁੰਦਾ ਹੈ, ਤਾਂ ਅਚੇਤਨ ਮਨ ਦੀਆਂ ਸੋਚਾਂ ਅਚੇਤਨ ਮਨ ਵਿੱਚ ਸਮਾ ਜਾਂਦੀਆਂ ਹਨ। ਓਸਮੋਸਿਸ ਦੀ ਪ੍ਰਕਿਰਿਆ ਵਾਂਗ ਅਚੇਤਨ ਮਨ 'ਚ ਡੁੱਬੇ ਸੋਚ ਦੇ ਇਹ ਚੰਗੇ ਬੀਜ ਆਪਣੀ ਤਰ੍ਹਾਂ ਨਾਲ ਦੁਬਾਰਾ ਉੱਗਦੇ ਹਨ ਤੇ ਤੁਸੀਂ ਤਿਆਰ-ਬਰ-ਤਿਆਰ, ਸੰਜੀਦਾ ਤੇ ਸ਼ਾਂਤ ਹੋ ਜਾਂਦੇ ਹੋ। ਮਨੁੱਖ ਦਾ ਸਭ ਤੋਂ ਵੱਡਾ ਦੁਸ਼ਮਣ। ਅਕਸਰ ਕਿਹਾ ਜਾਂਦਾ ਹੈ ਕਿ ਡਰ ਮਨੁੱਖ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਹਾਰ, ਬਿਮਾਰੀ ਤੇ ਭੈੜੀ ਮਾਨਵੀ ਸੰਬੰਧਾਂ ਦੇ ਪਿੱਛੇ ਡਰ ਹੀ ਹੈ। ਕਰੋੜਾਂ ਲੋਕ ਆਪਣੇ ਅਤੀਤ, ਭਵਿੱਖ, ਬੁਢਾਪੇ, ਦਿਮਾਗੀ ਅਸੰਤੁਲਨ ਅਤੇ ਮੌਤ ਤੋਂ ਡਰਦੇ ਹਨ। ਡਰ ਤਾਂ ਤੁਹਾਡੇ ਮਨ ਦਾ ਇੱਕ ਵਿਚਾਰ ਹੈ। ਤੁਸੀਂ ਆਪਣੇ ਵਿਚਾਰ ਤੋਂ ਹੀ ਡਰਦੇ ਹੋ। ਇੱਕ ਛੋਟਾ ਜਿਹਾ ਬੱਚਾ ਡਰ ਨਾਲ ਅਪਾਹਜ ਵੀ ਹੋ ਸਕਦਾ ਹੈ, ਜੇਕਰ ਉਹਨੂੰ ਇਹ ਕਹਿ ਕੇ ਡਰਾਇਆ ਜਾਵੇ ਕਿ ਉਸ ਦੀ ਮੰਜੀ ਹੇਠ ਹਊਆ ਹੈ ਜੋ ਉਸ ਨੂੰ ਚੁੱਕ ਕੇ ਲੈ ਜਾਵੇਗਾ। ਜਦੋਂ ਉਹਦਾ ਪਿਤਾ ਲਾਈਟ ਜਗਾ ਕੇ ਤਸੱਲੀ ਕਰਾਉਂਦਾ ਹੈ ਕਿ ਕੋਈ ਹਊਆ ਨਹੀਂ ਹੈ, ਤਾਂ ਉਹਦਾ ਡਰ ਦੂਰ ਹੋ ਜਾਂਦਾ ਹੈ। ਬੱਚੇ ਦੇ ਡਰ ਦਾ ਕਾਰਨ ਇੱਕ ਵਹਿਮ ਨੂੰ ਸੱਚ ਮੰਨ ਲੈਣਾ ਸੀ ਤੇ ਪਿਤਾ ਦੇ ਸਮਝਾਉਣ ਨਾਲ ਉਹਦੇ ਵਹਿਮ ਦਾ ਇਲਾਜ ਹੋ ਗਿਆ। ਉਹਨੂੰ ਤਸੱਲੀ ਮਿਲ ਗਈ ਕਿ ਜਿਸ ਚੀਜ਼ ਤੋਂ ਉਹ ਡਰ ਜਾਂਦਾ ਸੀ, ਉਹ ਤਾਂ ਅਸਲ 'ਚ ਹੈ ਹੀ ਨਹੀਂ ਸੀ। ਇਹ ਤਾਂ ਸਾਡੇ ਵਹਿਮ ਦਾ ਪਰਛਾਵਾਂ ਹੈ ਤੇ ਪਰਛਾਵੇਂ ਕਦੇ ਸੱਚ ਨਹੀਂ ਹੁੰਦੇ। ਜਿਹੜੀ ਗੱਲ ਤੋਂ ਡਰਦੇ ਹੋ, ਉਹੀ ਕਰੋ। ਮਸ਼ਹੂਰ ਫਿਲਾਸਫਰ ਤੇ ਸ਼ਾਇਰ ਐਮਰਸਨ ਨੇ ਕਿਹਾ ਸੀ, ਜਿਹੜੇ ਕੰਮਾਂ ਤੋਂ ਤੁਸੀਂ ਡਰਦੇ ਹੋ, ਉਹੀ ਕਰੋ ਤੇ ਡਰ ਦੀ ਮੌਤ ਨਿਸ਼ਚਿਤ ਹੈ। ਇੱਕ ਸਮਾਂ ਸੀ ਜਦੋਂ ਇਸ ਕਿਤਾਬ ਦੇ ਲੇਖਕ ਦੇ ਮਨ ਵਿੱਚ ਦਰਸ਼ਕਾਂ ਸਾਹਮਣੇ ਸਟੇਜ 'ਤੇ ਆਉਣ ਦਾ ਇੰਨਾ ਡਰ ਸੀ ਕਿ ਬਿਆਨ ਨਹੀਂ ਕੀਤਾ ਜਾ ਸਕਦਾ ਸੀ।
ਮੈਂ ਇਸੇ ਢੰਗ ਨਾਲ ਆਪਣੇ ਡਰ 'ਤੇ ਕਾਬੂ ਪਾਇਆ। ਮੈਂ ਦਰਸ਼ਕਾਂ ਸਾਹਮਣੇ ਖੜ੍ਹਦਾ ਸਾਂ, ਜਿਸ ਚੀਜ਼ ਤੋਂ ਡਰਦਾ ਸਾਂ ਉਹੀ ਕਰਦਾ ਸੀ ਤੇ ਡਰ ਮੇਰੇ ਡਰ ਦੀ ਮੌਤ ਨਿਸ਼ਚਿਤ ਸੀ। ਜਦੋਂ ਤੁਹਾਨੂੰ ਪੱਕਾ ਹੋ ਜਾਂਦਾ ਹੈ ਕਿ ਤੁਸੀਂ ਡਰ ਨੂੰ ਕਾਬੂ ਕਰ ਲਿਆ ਹੈ ਤੇ ਤੁਹਾਡਾ ਚੇਤਨ ਮਨ ਇੱਕ ਨਿਸ਼ਚਿਤ ਫੈਸਲੇ 'ਤੇ ਪੁੱਜ ਜਾਂਦਾ ਹੈ, ਤਾਂ ਤੁਹਾਡੇ ਅਚੇਤਨ ਮਨ ਦੀ ਸ਼ਕਤੀ ਦਾ ਵੇਗ, ਜੋ ਤੁਹਾਡੀ ਸੋਚ ਦੇ ਅਨੁਕੂਲ ਚੱਲਦਾ ਹੈ, ਤੁਹਾਡੇ ਡਰ ਨੂੰ ਰੋੜ੍ਹ ਕੇ ਲੈ ਜਾਂਦਾ ਹੈ। ਸਟੇਜ ਦੇ ਡਰ ਨੂੰ ਕਿਵੇਂ ਭਜਾਈਏ? ਇੱਕ ਜਵਾਨ ਔਰਤ ਦਾ ਆਡੀਸ਼ਨ ਹੋਣਾ ਸੀ ਤੇ ਉਹਨੂੰ ਇੰਟਰਵਿਊ ਦੀ ਉਡੀਕ ਸੀ। ਉਹਦੇ ਵਿੱਚ ਸਟੇਜ ਦਾ ਡਰ, ਸਟੇਜ ਫੋਬੀਆ ਸੀ, ਜਿਸ ਕਾਰਨ ਪਿਛਲੀਆਂ ਤਿੰਨ ਇੰਟਰਵਿਊਆਂ ਵਿੱਚ ਉਹ ਬੁਰੀ ਤਰ੍ਹਾਂ ਅਸਫਲ ਹੋ ਰਹੀ ਸੀ। ਉਸ ਦੀ ਆਵਾਜ਼ ਬੜੀ ਚੰਗੀ ਸੀ, ਪਰ ਉਹਨੂੰ ਡਰ ਸੀ ਜਦੋਂ ਗਾਉਣ ਲੱਗੇਗੀ ਸਟੇਜ ਫੋਬੀਆ ਉਸ ਨੂੰ ਕਾਬੂ ਕਰ ਲਏਗਾ। subconsciousmind ਤੁਹਾਡੇ ਡਰ ਨੂੰ ਵੀ ਸੁਝਾਅ ਦੇ ਤੌਰ 'ਤੇ ਲੈਂਦਾ ਹੈ ਤੇ ਇਹਨੂੰ ਤੁਹਾਡੇ ਅਨੁਭਵ ਦਾ ਅੰਗ ਬਣਾ ਦਿੰਦਾ ਹੈ। ਪਿਛਲੀਆਂ ਤਿੰਨ ਆਡੀਸ਼ਨਾਂ ਵਿੱਚ ਡਰ ਨੇ ਉਸ ਦੇ ਗਾਉਣ ਵਿੱਚ ਗਲਤੀਆਂ ਕਰਵਾਈਆਂ ਤੇ ਉਹ ਰੋਣ ਲੱਗ ਪਈ। ਕਾਰਨ ਸਿਰਫ ਆਪਣੇ ਆਪ ਅਚੇਤਨ ਤੱਕ ਪੁੱਜੀ ਸੋਚ ਜਾਂ ਲੁਕਿਆ ਹੋਇਆ ਡਰ ਸੀ, ਜਿਸ ਨੇ ਭਾਵਨਾਤਮਕਤਾ ਦੇ ਅੰਤਰਮੁਖਤਾ ਦਾ ਰੂਪ ਲੈ ਲਿਆ। ਉਸ ਨੇ ਇੱਕ ਤਰਤੀਬ ਵਰਤ ਕੇ ਇਸ ਡਰ 'ਤੇ ਕਾਬੂ ਪਾਇਆ। ਦਿਨ ਵਿੱਚ ਤਿੰਨ ਵਾਰ ਉਹ ਇਕੱਲਿਆਂ ਇੱਕ ਕਮਰੇ 'ਚ ਬੰਦ ਹੋ ਜਾਂਦੀ, ਇੱਕ ਕੁਰਸੀ 'ਤੇ ਆਰਾਮ ਨਾਲ ਬੈਠਦੀ ਸੀ। ਸਰੀਰ ਢਿੱਲਾ ਛੱਡ ਕੇ ਅੱਖਾਂ ਬੰਦ ਕਰ ਲੈਂਦੀ ਸੀ। ਆਪਣੇ ਮਨ ਤੇ ਸਰੀਰ ਨੂੰ ਸਥਿਰ ਕਰ ਲੈਂਦੀ ਸੀ। ਸਰੀਰਕ ਸਥਿਤੀ ਸਹਿਜ ਹੋਣ 'ਤੇ ਸਹਾਇਕ ਹੁੰਦੀ ਹੈ ਤੇ ਮਨ ਨੂੰ ਸੁਝਾਅ ਗ੍ਰਹਿਣ ਕਰਨ ਦੇ ਅਨੁਕੂਲ ਕਰ ਲੈਂਦੀ ਹੈ। ਉਹ ਡਰ ਦੇ ਸੁਝਾਵਾਂ ਨੂੰ ਰੱਦ ਕਰਨ ਲਈ ਆਪਣੇ ਆਪ ਨੂੰ ਆਖਦੀ, ਮੈਂ ਬੜਾ ਸੋਹਣਾ ਗਾਉਂਦੀ ਹਾਂ। ਮੈਂ ਸੰਜਮੀ, ਸੰਜੀਦਾ, ਦ੍ਰਿੜ ਤੇ ਸ਼ਾਂਤ ਹਾਂ। ਉਹ ਇਹਨਾਂ ਲਫ਼ਜ਼ਾਂ ਨੂੰ ਹੌਲੀ-ਹੌਲੀ, ਸਹਿਜਤਾ ਨਾਲ ਤੇ ਭਾਵਨਾ ਨਾਲ ਇੱਕ ਬੈਠਕ ਵਿੱਚ ਪੰਜ ਤੋਂ ਦਸ ਵਾਰ ਦੁਹਰਾਉਂਦੀ ਸੀ। ਉਹ ਦਿਨ ਵਿੱਚ ਤਿੰਨ ਵਾਰ ਅਜਿਹੀਆਂ ਬੈਠਕਾਂ ਕਰਦੀ ਸੀ ਤੇ ਸੌਣ ਤੋਂ ਪਹਿਲਾਂ ਵੀ ਇਹ ਲਫ਼ਜ਼ ਦੁਹਰਾਉਂਦੀ ਸੀ। ਹਫ਼ਤੇ ਦੇ ਅੰਤ ਤੱਕ ਉਹ ਪੂਰੀ ਤਰ੍ਹਾਂ ਨਾਲ ਦ੍ਰਿੜ ਹੋ ਗਈ ਅਤੇ ਉਸ ਨੇ ਸ਼ਾਨਦਾਰ ਆਡੀਸ਼ਨ ਦਿੱਤੀ। ਉੱਪਰ ਦੱਸੀ ਤਰਤੀਬ ਅਪਣਾਓ ਤੇ ਆਪਣੇ ਡਰ ਨੂੰ ਨਿਸ਼ਚਿਤ ਤੌਰ 'ਤੇ ਭਜਾਓ। ਹਾਰਨ ਦਾ ਡਰ। ਅਕਸਰ ਸਥਾਨਕ ਯੂਨੀਵਰਸਿਟੀ ਦੇ ਜਵਾਨ ਮੁੰਡੇ ਮੇਰੇ ਕੋਲ ਆਉਂਦੇ ਹਨ। ਨਾਲ ਕਈ ਸਕੂਲ ਟੀਚਰ ਵੀ ਹੁੰਦੇ ਆ, ਜੋ ਇਮਤਿਹਾਨਾਂ ਬਾਰੇ ਡਰ ਦਾ ਸ਼ਿਕਾਰ ਸਨ। ਸ਼ਿਕਾਇਤ ਇੱਕੋ ਸੀ, ਮੇਰੇ ਸਾਰੇ ਸਵਾਲਾਂ ਦੇ ਜਵਾਬ ਆਉਂਦੇ ਹੁੰਦੇ ਆ, ਪਰ ਮੈਨੂੰ ਇਮਤਿਹਾਨ ਦਿੰਦਿਆਂ ਸਭ ਕੁਝ ਭੁੱਲ ਜਾਂਦਾ ਹੈ। ਇਸ ਦੇ ਪਿੱਛੇ ਇੱਕੋ ਵਿਚਾਰ ਹੈ ਜਿਸ 'ਤੇ ਅਸੀਂ ਧਿਆਨ ਕੇਂਦਰਿਤ ਕਰ ਲੈਂਦੇ ਹਾਂ। ਮੈਂ ਮਹਿਸੂਸ ਕੀਤਾ ਕਿ ਇਹ ਸਾਰੇ ਹੀ ਅਸਫਲਤਾ ਦੇ ਡਰ ਨੂੰ ਚੁੱਕੀ ਫਿਰਦੇ ਨੇ। ਅਸਥਾਈ ਯਾਦਦਾਸ਼ਤ ਖਤਮ ਹੋਣੀ ਡਰ ਕਾਰਨ ਹੀ ਹੈ।
ਅਤੇ ਸਾਡੇ ਸਾਰੇ ਅਨੁਭਵਾਂ ਦਾ ਅੰਗ ਇਹੋ ਹੈ। ਮੈਡੀਕਲ ਦਾ ਇੱਕ ਵਿਦਿਆਰਥੀ ਆਪਣੀ ਕਲਾਸ ਦਾ ਬੜਾ ਹੋਣਹਾਰ ਵਿਦਿਆਰਥੀ ਸੀ, ਪਰ ਲਿਖਤੀ ਜਾਂ ਮੌਖਿਕ ਇਮਤਿਹਾਨ ਸਮੇਂ ਉਹ ਘਬਰਾਹਟ ਕਰਨ ਕਾਰਨ ਸਰਲ ਜਿਹੇ ਸਵਾਲਾਂ ਦੇ ਜਵਾਬ ਵੀ ਠੀਕ ਤਰ੍ਹਾਂ ਨਹੀਂ ਦੇ ਪਾਉਂਦਾ ਸੀ। ਮੈਂ ਉਸ ਨੂੰ ਸਮਝਾਇਆ ਕਿ ਇਸ ਦਾ ਕਾਰਨ ਇਮਤਿਹਾਨ ਤੋਂ ਕਈ ਦਿਨ ਪਹਿਲਾਂ ਡਰ ਤੇ ਚਿੰਤਾ ਵਿੱਚ ਰਹਿਣਾ ਹੈ। ਇਹਨਾਂ ਨਕਾਰਾਤਮਕ ਸੋਚਾਂ ਨੂੰ ਡਰ ਹੋਰ ਵਧਾ ਦਿੰਦਾ ਹੈ। ਡਰ ਦੀ ਭਾਵਨਾ 'ਚ ਲਪੇਟਿਆ ਇਹ ਸੋਚਾਂ ਅਚੇਤਨ ਮਨ 'ਚ ਵਸ ਹੋ ਜਾਂਦੀਆਂ ਹਨ। ਦੂਜੇ ਲਫ਼ਜ਼ਾਂ ਵਿੱਚ, ਇਹ ਨੌਜਵਾਨ ਆਪਣੇ subconsciousmind ਨੂੰ ਵਾਰ-ਵਾਰ ਕਹਿ ਰਿਹਾ ਸੀ, ਦੇਖੀਂ ਕਿਧਰੇ ਮੈਂ ਅਸਫਲ ਨਾ ਹੋ ਜਾਵਾਂ, ਤੇ ਉਹ ਸੱਚਮੁੱਚ ਅਸਫਲ ਹੋ ਜਾਂਦਾ ਸੀ। ਇਮਤਿਹਾਨ ਵਾਲੇ ਦਿਨ subconsciousmind ਨੂੰ ਆਖੀ ਗੱਲ ਹੀ ਉਹ ਅੰਦਰ ਘੁੰਮ ਰਹੀ ਹੁੰਦੀ ਹੈ, ਜਿਸ ਨੂੰ ਮਨੋਵਿਗਿਆਨਿਕ ਦੇ ਖੇਤਰ ਵਿੱਚ ਸੁਝਾਊ ਯਾਦਦਾਸ਼ਤ ਖਾਤਮਾ ਕਿਹਾ ਜਾਂਦਾ ਹੈ। ਉਸ ਨੇ ਡਰ 'ਤੇ ਕਾਬੂ ਕਿਵੇਂ ਪਾਇਆ? ਉਸ ਮੈਡੀਕਲ ਵਿਦਿਆਰਥੀ ਨੇ ਸਮਝ ਲਿਆ ਸੀ ਕਿ subconsciousmind ਯਾਦਦਾਸ਼ਤ ਦਾ ਭੰਡਾਰ ਹੈ ਤੇ ਉਸ ਨੇ ਮੈਡੀਕਲ ਟ੍ਰੇਨਿੰਗ ਦੌਰਾਨ ਜੋ ਵੀ ਪੜ੍ਹਿਆ ਸੁਣਿਆ ਹੈ, ਉਸ ਦਾ ਮੁਕੰਮਲ ਰਿਕਾਰਡ ਇਸ ਵਿੱਚ ਸੀ। ਉਸ ਨੇ ਇਹ ਵੀ ਜਾਣਿਆ ਕਿ subconsciousmind ਹੁੰਗਾਰਾ ਭਰਨ ਵਾਲਾ ਤੇ ਬਰਾਬਰੀ ਦਾ ਕਾਰਜ ਕਰਨ ਵਾਲਾ ਹੈ। ਸਹਿਜ, ਸ਼ਾਂਤ ਤੇ ਦ੍ਰਿੜ ਹੋ ਕੇ ਹੀ ਇਸ ਨਾਲ ਜੁੜਿਆ ਜਾ ਸਕਦਾ ਹੈ। ਹਰ ਰਾਤ ਉਸ ਨੇ ਕਲਪਨਾ ਕਰਨੀ ਸ਼ੁਰੂ ਕਰ ਦਿੱਤੀ ਜਿਵੇਂ ਉਸ ਦੀ ਮਾਂ ਉਸ ਨੂੰ ਸ਼ਾਨਦਾਰ ਸਫਲਤਾ ਦੀ ਮੁਬਾਰਕਬਾਦ ਦੇ ਰਹੀ ਹੋਵੇ। ਉਹ ਆਪਣੇ ਹੱਥ 'ਚ ਇੱਕ ਕਾਲਪਨਿਕ ਪੱਤਰ ਮਹਿਸੂਸ ਕਰਦਾ। ਜਿਵੇਂ ਹੀ ਉਸ ਨੇ ਵਧੀਆ ਨਤੀਜੇ ਦੀ ਕਲਪਨਾ ਕਰਨੀ ਸ਼ੁਰੂ ਕਰ ਦਿੱਤੀ, ਉਸ ਦੇ ਅੰਦਰ ਵੀ ਇਸ ਦੇ ਅਨੁਕੂਲ ਹੁੰਗਾਰਾ ਤੇ ਸਰਗਰਮੀ ਸ਼ੁਰੂ ਹੋ ਗਈ। ਉਸ ਦੇ ਅਚੇਤਨ ਮਨ ਦੀ ਸਰਬ ਸਿਆਣਪ ਤੇ ਸਰਬ ਸਮਰੱਥ ਸ਼ਕਤੀ ਨੇ ਆਪਣਾ ਦਖਲ ਦਿੰਦਿਆਂ ਚੇਤਨ ਮਨ ਨੂੰ ਅਨੁਕੂਲ ਨਿਰਦੇਸ਼ ਦੇਣੇ ਸ਼ੁਰੂ ਕਰ ਦਿੱਤੇ। ਉਸ ਨੇ ਜਿਸ ਸਿੱਟੇ ਦੀ ਕਲਪਨਾ ਕੀਤੀ ਸੀ, ਉਸੇ ਸਿੱਟੇ ਨੂੰ ਸਾਕਾਰ ਕਰਨ ਦੀ ਇੱਛਾ ਰੱਖਦਾ ਸੀ। ਇਸ ਤਰਤੀਬ ਨੂੰ ਜਾਰੀ ਰੱਖਦਿਆਂ ਇਮਤਿਹਾਨ ਪਾਸ ਕਰਨ ਵਿੱਚ ਉਸ ਨੂੰ ਕੋਈ ਦਿੱਕਤ ਨਾ ਆਈ। ਦੂਜੇ ਲਫ਼ਜ਼ਾਂ ਵਿੱਚ, ਅੰਦਰੂਨੀ ਸਿਆਣਪ 'ਤੇ ਦਖਲ ਦੇ ਕੇ ਉਸ ਨੂੰ ਬਾਹਰਮੁਖੀ ਸਫਲਤਾ ਹਾਸਲ ਕਰਨ ਲਈ ਪ੍ਰੇਰਿਤ ਕੀਤਾ। ਪਾਣੀ, ਪਰਬਤ, ਬੰਦ ਥਾਵਾਂ ਦਾ ਡਰ। ਬਹੁਤ ਸਾਰੇ ਲੋਕਾਂ ਨੂੰ ਐਲੀਵੇਟਰ 'ਚ ਬੈਠਣ ਤੋਂ, ਪਹਾੜ ਤੋਂ ਚੜ੍ਹਨੋਂ, ਇੱਥੋਂ ਤੱਕ ਕਿ ਪਾਣੀ 'ਚ ਤੈਰਨ ਤੋਂ ਡਰ ਲੱਗਦਾ ਹੈ। ਹੋ ਸਕਦਾ ਉਹ ਬੰਦੇ ਦਾ ਪਾਣੀ ਨਾਲ ਸੰਬੰਧਿਤ ਕੋਈ ਪਿਛਲੇ ਵੇਲੇ ਦਾ ਮਾੜਾ ਅਨੁਭਵ ਹੋਵੇ, ਜਿਵੇਂ ਉਹਨੂੰ ਜ਼ਬਰਦਸਤੀ ਪਾਣੀ 'ਚ ਸੁੱਟਿਆ ਗਿਆ ਹੋਵੇ ਤੇ ਉਹਨੂੰ ਤੈਰਨਾ ਨਾ ਆਉਂਦਾ ਹੋਵੇ, ਜਾਂ ਉਹਨੂੰ ਕਿਸੇ ਅਜਿਹੇ ਐਲੀਵੇਟਰ 'ਚ ਧੱਕੇ ਨਾਲ ਬਿਠਾਇਆ ਗਿਆ ਹੋਵੇ ਜੋ ਠੀਕ ਤਰ੍ਹਾਂ ਨਾਲ ਕੰਮ ਨਾ ਕਰਦਾ ਹੋਵੇ। ਇਸ ਕਾਰਨ ਤੰਗ ਥਾਵਾਂ ਦਾ ਡਰ ਉਹਦੇ ਮਨ 'ਚ ਬੈਠ ਗਿਆ ਹੋਵੇ। ਮੇਰਾ ਵੀ ਇੱਕ ਅਨੁਭਵ ਹੈ। ਜਦੋਂ ਮੈਂ ਤਕਰੀਬਨ ਦਸ ਸਾਲ ਦਾ ਸਾਂ, ਮੈਂ ਅਚਾਨਕ ਇੱਕ ਤਲਾਬ 'ਚ ਡਿੱਗ ਪਿਆ ਤੇ ਤਿੰਨ ਵਾਰ ਟੁੱਬੀਆਂ ਮਾਰ ਲਈਆਂ।
ਮੇਰੇ ਸਿਰ ਨੂੰ ਨਿਕਲਦਾ ਹਨੇਰਾ ਪਾਣੀ ਅਤੇ ਮੇਰਾ ਸਾਹ ਬੰਦ ਹੋਣ 'ਤੇ ਆ ਜਾਣਾ ਮੈਨੂੰ ਹਾਲੇ ਤੱਕ ਯਾਦ ਹੈ। ਚੰਗੇ ਭਾਗਾਂ ਨੂੰ ਇੱਕ ਮੁੰਡੇ ਨੇ ਮੈਨੂੰ ਪਾਣੀ 'ਚੋਂ ਬਾਹਰ ਕੱਢ ਲਿਆ। ਇਹ ਹਾਦਸਾ ਮੇਰੇ subconsciousmind 'ਚ ਬੈਠ ਗਿਆ ਤੇ ਸਾਲਾਂ ਬੱਧੀ ਮੈਂ ਪਾਣੀ ਤੋਂ ਡਰਦਾ ਰਿਹਾ। ਇੱਕ ਬਜ਼ੁਰਗ ਮਨੋਵਿਗਿਆਨਕ ਨੇ ਮੈਨੂੰ ਕਿਹਾ, ਤਲਾਬ 'ਤੇ ਜਾਓ, ਪਾਣੀ ਵੱਲ ਦੇਖੋ ਤੇ ਮਜ਼ਬੂਤ ਆਵਾਜ਼ 'ਚ ਉੱਚੀ ਆਖੋ, ਮੈਂ ਤੇਰਾ ਮਾਲਕ ਬਣਨ ਜਾ ਰਿਹਾ ਹਾਂ, ਮੈਂ ਤੇਰੇ 'ਤੇ ਹਾਵੀ ਹੋ ਸਕਦਾ ਹਾਂ। ਫਿਰ ਪਾਣੀ 'ਚ ਜਾਓ, ਅਭਿਆਸ ਕਰੋ ਤੇ ਡਰ ਉੱਪਰ ਕਾਬੂ ਪਾ ਲਓ। ਮੈਂ ਐਵੇਂ ਹੀ ਕੀਤਾ ਤੇ ਪਾਣੀ ਦੇ ਡਰ 'ਤੇ ਫਤਿਹ ਹਾਸਲ ਕਰ ਲਈ। ਪਾਣੀ ਨੂੰ ਆਪਣਾ ਮਾਲਕ ਨਾ ਬਣਨ ਦਿਓ। ਚੇਤੇ ਰੱਖੋ ਕਿ ਤੁਸੀਂ ਪਾਣੀ ਦੇ ਮਾਲਕ ਹੋ। ਮੈਨੂੰ ਮਨ ਦੇ ਇੱਕ ਨਵੇਂ ਵਤੀਰੇ ਦਾ ਅੰਦਾਜ਼ਾ ਹੋਇਆ। ਅਚੇਤਨ ਦੀ ਸਰਬ ਸਮਰੱਥ ਤਾਕਤ ਨੇ ਮੈਨੂੰ ਮਜ਼ਬੂਤੀ, ਵਿਸ਼ਵਾਸ ਤੇ ਯਕੀਨ ਦਿੰਦਿਆਂ ਹੁੰਗਾਰਾ ਦਿੱਤਾ ਅਤੇ ਮੈਨੂੰ ਆਪਣੇ ਡਰ 'ਤੇ ਕਾਬੂ ਪਾਉਣ ਦੇ ਕਾਬਲ ਬਣਾਇਆ। ਕਿਸੇ ਖਾਸ ਡਰ 'ਤੇ ਕਾਬੂ ਪਾਉਣ ਦੀ ਪੱਕੀ ਜੁਗਤ। ਹੇਠਾਂ ਦੱਸੀ ਹੋਈ ਜੁਗਤ ਵਰਤ ਕੇ ਤੁਸੀਂ ਡਰ 'ਤੇ ਕਾਬੂ ਪਾ ਸਕਦੇ ਹੋ। ਇਹ ਜਾਦੂ ਵਾਂਗੂ ਅਸਰ ਕਰਦੀ ਹੈ। ਇਸ ਨੂੰ ਅਜ਼ਮਾਓ। ਮੰਨ ਲਓ ਤੁਹਾਨੂੰ ਪਾਣੀ ਤੋਂ ਡਰ ਲੱਗਦਾ ਹੈ ਜਾਂ ਪਹਾੜ ਤੋਂ, ਇੰਟਰਵਿਊ ਤੋਂ, ਆਡੀਸ਼ਨ ਤੋਂ ਜਾਂ ਤੰਗ ਥਾਵਾਂ ਤੋਂ ਡਰਦੇ ਹੋ। ਜੇ ਤੁਸੀਂ ਤੈਰਨ ਤੋਂ ਡਰਦੇ ਹੋ ਤਾਂ ਇਹ ਤਰੀਕਾ ਵਰਤੋ। ਰੋਜ਼ਾਨਾ ਤਿੰਨ ਚਾਰ ਵਾਰ ਪੰਜ ਤੋਂ ਦਸ ਮਿੰਟਾਂ ਤੱਕ ਚੁੱਪਚਾਪ ਬੈਠੋ ਤੇ ਕਲਪਨਾ ਕਰੋ ਕਿ ਤੁਸੀਂ ਤੈਰ ਰਹੇ ਹੋ। ਅਸਲ ਵਿੱਚ ਜਦ ਤੁਸੀਂ ਇੰਜ ਕਲਪਨਾ ਕਰਦੇ ਹੋ ਤਾਂ ਤੁਸੀਂ ਆਪਣੇ ਮਨ 'ਚ ਤੈਰ ਰਹੇ ਹੁੰਦੇ ਹੋ। ਇਹ ਅੰਤਰਮੁਖੀ ਅਨੁਭਵ ਹੈ। ਮਾਨਸਿਕ ਤੌਰ 'ਤੇ ਤੁਸੀਂ ਪਾਣੀ 'ਚ ਉਤਰ ਗਏ ਹੋ। ਤੁਸੀਂ ਪਾਣੀ ਦੀ ਠੰਡਕ ਮਹਿਸੂਸ ਕਰੋਗੇ ਤੇ ਆਪਣੀਆਂ ਬਾਹਾਂ ਲੱਤਾਂ ਦੀਆਂ ਹਰਕਤਾਂ ਵੀ ਮਹਿਸੂਸ ਕਰੋਗੇ। ਇਹ ਮਨ ਦੀ ਅਸਲੀ ਭਰਪੂਰ ਅਤੇ ਮਜ਼ੇਦਾਰ ਸਰਗਰਮੀ ਹੈ। ਇਹ ਸਿਰਫ ਦਿਨ ਦੇ ਸੁਪਨੇ ਨਹੀਂ, ਕਿਉਂਕਿ ਤੁਸੀਂ ਜਾਣਦੇ ਹੋ ਕਿ ਤੁਸੀਂ ਆਪਣੀ ਕਲਪਨਾ ਵਿੱਚ ਕਿਸ ਚੀਜ਼ ਦਾ ਅਭਿਆਸ ਕਰ ਰਹੇ ਹੋ ਤੇ ਉਹ ਅਭਿਆਸ ਤੁਹਾਡੇ subconsciousmind 'ਚ ਵਿਕਸਿਤ ਹੋ ਜਾਂਦਾ ਹੈ। ਫਿਰ ਤੁਹਾਨੂੰ ਇਸ ਕਲਪਨਾ ਤੋਂ ਪ੍ਰਭਾਵਿਤ ਹੋਣਾ ਪਵੇਗਾ ਤੇ ਤੁਸੀਂ ਆਪਣੇ ਗਹਿਰੇ ਮਨ 'ਤੇ ਛਪੀ ਕਾਲਪਨਿਕ ਮੂਰਤ ਨੂੰ ਵੀ ਪਸੰਦ ਕਰੋਗੇ। ਇਹੋ subconsciousmind ਦਾ ਨਿਯਮ ਹੈ। ਇਹੋ ਜੁਗਤ ਤੁਸੀਂ ਪਹਾੜਾਂ 'ਤੇ ਡਰ ਤੇ ਉਚਾਈ ਦੇ ਡਰ ਲਈ ਵੀ ਵਰਤ ਸਕਦੇ ਹੋ। ਕਲਪਨਾ ਕਰੋ ਤੁਸੀਂ ਪਹਾੜ 'ਤੇ ਚੜ੍ਹ ਰਹੇ ਹੋ। ਇਸ ਦੀ ਸੱਚਾਈ ਨੂੰ ਮਹਿਸੂਸ ਕਰੋ, ਦ੍ਰਿਸ਼ ਦਾ ਆਨੰਦ ਮਾਣੋ। ਇਹ ਜਾਣਦਿਆਂ ਹੋਇਆਂ ਵੀ ਕਿ ਤੁਸੀਂ ਇਹ ਸਭ ਮਾਨਸਿਕ ਪੱਧਰ 'ਤੇ ਕਰ ਰਹੇ ਹੋ, ਤੁਸੀਂ ਇਸ ਨੂੰ ਆਸਾਨੀ ਤੇ ਸੌਖ ਨਾਲ ਸਰੀਰਕ ਪੱਧਰ 'ਤੇ ਵੀ ਕਰ ਸਕਦੇ ਹੋ। ਉਸਨੇ ਲਿਫਟ ਨੂੰ ਅਸੀਸ ਦਿੱਤੀ। ਮੈਂ ਇੱਕ ਵੱਡੀ ਕਾਰਪੋਰੇਸ਼ਨ ਦੇ ਅਧਿਕਾਰੀ ਨੂੰ ਜਾਣਦਾ ਹਾਂ ਜੋ ਲਿਫਟ 'ਤੇ ਚੜ੍ਹਨ ਤੋਂ ਡਰਦਾ ਸੀ।
ਇਸ ਡਰ ਕਾਰਨ ਉਹ ਸਵੇਰੇ ਪੰਜ ਮੰਜ਼ਲਾਂ ਦੀਆਂ ਪੌੜੀਆਂ ਚੜ੍ਹ ਕੇ ਆਪਣੇ ਦਫ਼ਤਰ ਪਹੁੰਚਦਾ ਹੈ। ਉਸ ਨੇ ਦੱਸਿਆ ਕਿ ਉਹ ਹਰ ਰਾਤ ਅਤੇ ਦਿਨ ਵਿੱਚ ਕਈ ਵਾਰ ਲਿਫਟ ਨੂੰ ਅਸੀਸ ਦੇਣੀ ਸ਼ੁਰੂ ਕਰ ਦਿੱਤੀ। ਆਖਰ ਉਸ ਨੇ ਆਪਣੇ ਡਰ 'ਤੇ ਕਾਬੂ ਪਾ ਲਿਆ। ਉਸ ਲਿਫਟ ਨੂੰ ਇਹਨਾਂ ਸ਼ਬਦਾਂ ਨਾਲ ਅਸੀਸ ਦਿੰਦਾ ਸੀ, "ਸਾਡੀ ਬਿਲਡਿੰਗ ਦੀ ਲਿਫਟ ਇੱਕ ਅਦਭੁਤ ਚੀਜ਼ ਹੈ। ਉਹ ਬ੍ਰਹਿਮੰਡੀ ਮਨ ਦੀ ਉਪਜ ਹੈ। ਇਹ ਸਾਡੇ ਸਾਰੇ ਕਰਮਚਾਰੀਆਂ ਲਈ ਬੜੀ ਲਾਭਕਾਰੀ ਨਿਆਮਤ ਹੈ। ਇਹ ਅਦਭੁਤ ਸੇਵਾ ਕਰਦੀ ਹੈ। ਇਹ ਦੈਵੀ ਵਿਧਾਨ ਅਨੁਸਾਰ ਕਾਰਜ ਕਰਦੀ ਹੈ। ਮੈਂ ਇਸ ਵਿੱਚ ਸ਼ਾਂਤੀ ਤੇ ਖੁਸ਼ੀ ਨਾਲ ਸਵਾਰ ਹੁੰਦਾ ਹਾਂ। ਮੈਂ ਹੁਣ ਸ਼ਾਂਤ ਹਾਂ ਜਦੋਂ ਜੀਵਨ, ਪ੍ਰੇਮ ਤੇ ਸੂਝ ਦੀਆਂ ਤਰੰਗਾਂ ਮੇਰੇ ਵਿਚਾਰਾਂ ਰਾਹੀਂ ਵਗ ਰਹੀਆਂ ਹਨ। ਆਪਣੀ ਕਲਪਨਾ ਵਿੱਚ ਹੁਣ ਮੈਂ ਲਿਫਟ ਵਿੱਚ ਸਵਾਰ ਹਾਂ ਤੇ ਮੈਂ ਆਪਣੇ ਦਫ਼ਤਰ ਵਿੱਚ ਦਾਖਲ ਹੋ ਰਿਹਾ ਹਾਂ। ਲਿਫਟ ਸਾਡੇ ਕਰਮਚਾਰੀਆਂ ਲਈ ਭਰੀ ਹੋਈ ਹੈ। ਮੈਂ ਉਹਨਾਂ ਨਾਲ ਗੱਲਬਾਤ ਕਰਦਾ ਹਾਂ। ਉਹ ਮਿੱਤਰਤਾ, ਖੁਸ਼ ਤੇ ਆਜ਼ਾਦ ਹਨ। ਇਹ ਆਜ਼ਾਦੀ ਵਿਸ਼ਵਾਸ ਤੇ ਹੌਸਲੇ ਦਾ ਅਦਭੁਤ ਅਨੁਭਵ ਹੈ। ਮੈਂ ਧੰਨਵਾਦੀ ਹਾਂ। ਉਸਨੇ ਲਗਾਤਾਰ ਦਸ ਦਿਨ ਇਹ ਪ੍ਰਾਰਥਨਾ ਜਾਰੀ ਰੱਖੀ ਤੇ ਗਿਆਰ੍ਹਵੇਂ ਦਿਨ ਉਹ ਆਪਣੀ ਕਾਰਪੋਰੇਸ਼ਨ ਦੇ ਦੂਜੇ ਅਧਿਕਾਰੀਆਂ ਨਾਲ ਲਿਫਟ 'ਚ ਸਵਾਰ ਹੋ ਕੇ ਆਪਣੇ ਦਫ਼ਤਰ 'ਚ ਗਿਆ ਤੇ ਮੁਕੰਮਲ ਤੌਰ 'ਤੇ ਖੁੱਲ੍ਹਾ-ਡੁੱਲ੍ਹਾ ਮਹਿਸੂਸ ਕੀਤਾ। ਸਧਾਰਨ ਤੇ ਅਸਧਾਰਨ ਡਰ। ਮਨੁੱਖ ਵਿੱਚ ਸਿਰਫ ਦੋ ਡਰ ਜਮਾਂਦਰੂ ਹਨ, ਡਿੱਗਣ ਦਾ ਡਰ ਤੇ ਸ਼ੋਰ ਦਾ ਡਰ। ਇਹ ਇੱਕ ਕਿਸਮ ਦਾ ਅਲਾਰਮ ਸਿਸਟਮ ਹੈ ਜੋ ਆਪਣੀ ਹਿਫਾਜ਼ਤ ਲਈ ਕੁਦਰਤ ਨੇ ਸਾਨੂੰ ਬਖਸ਼ਿਆ ਹੈ। ਸਧਾਰਨ ਡਰ ਵਧੀਆ ਚੀਜ਼ ਹੈ। ਤੁਸੀਂ ਸੜਕ 'ਤੇ ਸਾਹਮਣੇ ਆਉਂਦੇ ਵਾਹਨ ਦਾ ਸ਼ੋਰ ਸੁਣਦੇ ਹੋ ਤੇ ਆਪਣੇ ਆਪ ਨੂੰ ਬਚਾਉਣ ਲਈ ਇੱਕ ਪਾਸੇ ਹੋ ਜਾਂਦੇ ਹੋ। ਤੁਹਾਡੇ ਇਸ ਤਰ੍ਹਾਂ ਕਰਨ ਨਾਲ ਕੁਚਲੇ ਜਾਣ ਦਾ ਡਰ ਦੂਰ ਹੋ ਜਾਂਦਾ ਹੈ। ਹੋਰ ਸਾਰੇ ਡਰ ਤੁਹਾਡੇ ਮਾਪਿਆਂ, ਰਿਸ਼ਤੇਦਾਰਾਂ, ਅਧਿਆਪਕਾਂ ਅਤੇ ਉਹਨਾਂ ਸਾਰੇ ਲੋਕਾਂ ਦੀ ਦੇਣ ਹਨ ਜਿਨ੍ਹਾਂ ਦੇ ਸੰਪਰਕ ਵਿੱਚ ਤੁਸੀਂ ਆਪਣੀ ਉਮਰ ਦੇ ਮੁੱਢਲੇ ਸਾਲਾਂ ਵਿੱਚ ਰਹੇ ਹੋ। ਅਸਧਾਰਨ ਡਰ। ਅਸਾਧਾਰਨ ਡਰ ਉਦੋਂ ਪੈਦਾ ਹੁੰਦਾ ਹੈ ਜਦੋਂ ਤੁਸੀਂ ਆਪਣੀ ਕਲਪਨਾ ਦੀਆਂ ਮੋਹਰਾਂ ਖੁੱਲ੍ਹੀਆਂ ਛੱਡ ਦਿੰਦੇ ਹੋ। ਮੈਂ ਇੱਕ ਅਜਿਹੀ ਔਰਤ ਨੂੰ ਜਾਣਦਾ ਹਾਂ ਜਿਸ ਨੂੰ ਹਵਾਈ ਜਹਾਜ਼ ਰਾਹੀਂ ਸੰਸਾਰ ਦਾ ਟੂਰ ਕਰਨ ਦੀ ਪੇਸ਼ਕਸ਼ ਹੋਈ ਸੀ। ਉਸ ਨੇ ਅਖਬਾਰਾਂ ਵਿੱਚ ਛਪੀਆਂ ਉਹਨਾਂ ਖ਼ਬਰਾਂ ਨੂੰ ਕੱਟ ਕੇ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਜਿਨ੍ਹਾਂ 'ਚ ਹਵਾਈ ਹਾਦਸਿਆਂ ਦਾ ਜ਼ਿਕਰ ਸੀ। ਉਹ ਸਮੁੰਦਰ 'ਚ ਡੁੱਬਣ ਦੀ, ਰੁੜ੍ਹ ਜਾਣ ਦੀ ਕਲਪਨਾ ਕਰਨ ਲੱਗੀ, ਜਿਸ ਨੂੰ ਅਸਧਾਰਨ ਡਰ ਕਿਹਾ ਜਾਂਦਾ ਹੈ। ਜੇਕਰ ਉਹ ਇਹ ਸਭ ਕੁਝ ਜਾਰੀ ਰੱਖਦੀ ਤਾਂ ਉਸ ਨਾਲ ਵੀ ਉਵੇਂ ਹੋ ਸਕਦਾ ਸੀ ਜਿਸ ਤਰ੍ਹਾਂ ਦੇ ਅਸਧਾਰਨ ਡਰਾਂ ਦੀ ਉਹ ਕਲਪਨਾ ਕਰ ਰਹੀ ਸੀ। ਅਸਧਾਰਨ ਡਰ ਦੀ ਦੂਜੀ ਮਿਸਾਲ ਨਿਊਯਾਰਕ ਦੇ ਇੱਕ ਵਪਾਰੀ ਦੀ ਹੈ ਜੋ ਬਹੁਤ ਖੁਸ਼ਹਾਲ ਤੇ ਸਫਲ ਸੀ।
ਉਸ ਨੇ ਕਲਪਨਾ ਵਿੱਚ ਇੱਕ ਫਿਲਮ ਬਣਾ ਰੱਖੀ ਸੀ, ਜਿਸ ਦਾ ਉਹ ਡਾਇਰੈਕਟਰ ਸੀ। ਉਸ ਦੀ ਇਹ ਕਾਲਪਨਿਕ ਫਿਲਮ ਅਸਫਲਤਾ, ਦੀਵਾਲੀਆਪਨ, ਖਾਲੀ ਅਲਮਾਰੀਆਂ ਅਤੇ ਜ਼ੀਰੋ ਬੈਂਕ ਬੈਲੈਂਸ ਬਾਰੇ ਸੀ। ਲਗਾਤਾਰ ਅਜਿਹੀ ਕਲਪਨਾ ਕਰਨ ਨਾਲ ਉਹ ਗਹਿਰੀ ਨਿਰਾਸ਼ਾ, ਡੀਪ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ। ਇਸ ਝੱਲੇਪੁਣੇ ਵਾਲੀਆਂ ਕਲਪਨਾ ਨੂੰ ਬੰਦ ਕਰਨੋਂ ਉਸ ਨੇ ਇਨਕਾਰ ਕਰ ਦਿੱਤਾ ਤੇ ਆਪਣੀ ਬੀਵੀ ਕੋਲ ਇਹਨਾਂ ਸ਼ਬਦਾਂ ਨਾਲ ਅਜਿਹੀ ਕਲਪਨਾ ਦੀ ਪ੍ਰੌੜਤਾ ਕਰਨ ਲੱਗਾ, "ਇਹ ਵਧੇਰੇ ਚਿਰ ਨਹੀਂ ਚੱਲਣਾ, ਮੰਦੀ ਆ ਕੇ ਰਹੇਗੀ, ਯਕੀਨੀ ਤੌਰ 'ਤੇ ਅਸੀਂ ਦੀਵਾਲੀਆ ਹੋ ਜਾਵਾਂਗੇ," ਵਗੈਰਾ ਵਗੈਰਾ। ਉਸ ਦੀ ਬੀਵੀ ਨੇ ਦੱਸਿਆ ਕਿ ਅਖੀਰ ਉਹ ਦੀਵਾਲੀਆ ਹੋ ਕੇ ਹੀ ਰਿਹਾ ਤੇ ਜਿਹੜੀ ਜਿਹੜੀ ਗੱਲ ਦੀ ਉਹ ਲਗਾਤਾਰ ਕਲਪਨਾ ਕੀਤੀ ਸੀ, ਉਹ ਵਾਪਰ ਗਈ। ਜਿਹੜੀਆਂ ਚੀਜ਼ਾਂ ਤੋਂ ਡਰਦਾ ਸੀ, ਉਹਨਾਂ ਦਾ ਤਾਂ ਵਜੂਦ ਹੀ ਨਹੀਂ ਸੀ, ਪਰ ਉਸ ਦੀ ਆਰਥਿਕ ਮੰਦਹਾਲੀ ਦੇ ਲਗਾਤਾਰ ਡਰ, ਵਿਸ਼ਵਾਸ ਤੇ ਇੱਛਾ ਨੇ ਉਹਨਾਂ ਸਭਨਾਂ ਨੂੰ ਵਾਪਰਨ ਦਾ ਸੱਦਾ ਦਿੱਤਾ। ਜੌਬ ਨੇ ਕਿਹਾ ਸੀ, "ਮੈਂ ਜਿਸ ਤੋਂ ਡਰਦਾ ਸੀ, ਉਹੀ ਵਾਪਰਦਾ ਸੀ।" ਕੁਝ ਲੋਕ ਅਜਿਹੇ ਹਨ ਜਿਹੜੇ ਡਰਦੇ ਹਨ ਕਿ ਉਹਨਾਂ ਦੇ ਬੱਚਿਆਂ ਨਾਲ ਕੁਝ ਬੁਰਾ ਨਾ ਵਾਪਰ ਜਾਵੇ। ਉਹਨਾਂ ਨੂੰ ਜਾਪਦਾ ਹੈ ਕਿ ਉਹਨਾਂ 'ਤੇ ਕੋਈ ਬਿਪਤਾ ਪੈ ਸਕਦੀ ਹੈ। ਕੁਝ ਲੋਕ ਜਦੋਂ ਕਦੇ ਕਿਸੇ ਮਹਾਂਮਾਰੀ ਦੀ ਖ਼ਬਰ ਪੜ੍ਹਦੇ ਸੁਣਦੇ ਆ, ਉਹ ਡਰ ਨਾਲ ਭਰ ਜਾਂਦੇ ਆ ਕਿ ਇਹ ਬਿਮਾਰੀ ਉਹਨਾਂ ਨੂੰ ਵੀ ਨਾ ਹੋ ਜਾਵੇਗੀ। ਕੁਝ ਤਾਂ ਕਲਪਨਾ ਕਰਕੇ ਲੈਂਦੇ ਆ ਕਿ ਉਹਨਾਂ ਨੂੰ ਇਹ ਬਿਮਾਰੀ ਹੋ ਗਈ ਹੈ। ਇਹ ਸਾਰੇ ਅਸਧਾਰਨ ਡਰ ਹਨ। ਅਸਧਾਰਨ ਡਰ ਦਾ ਸਪਸ਼ਟੀਕਰਨ। ਮਾਨਸਿਕ ਤੌਰ 'ਤੇ ਡਰ ਤੋਂ ਉਲਟ ਸੋਚੋ। ਡਰ ਦੀ ਤੀਬਰਤਾ ਦਾ ਰਹਿਣਾ ਮਾਨਸਿਕ ਖੜੋਤ ਤੇ ਮਾਨਸਿਕ ਸਰੀਰਕ ਘਾਟਾਂ ਦਾ ਕਾਰਨ ਬਣਦਾ ਹੈ। ਜਦੋਂ ਡਰ ਉਪਜੇ ਤਾਂ ਜਿਸ ਗੱਲ ਤੋਂ ਡਰ ਲੱਗਦਾ ਹੈ, ਉਸ ਤੋਂ ਉਲਟ ਸੋਚੋ ਤੇ ਇਸ ਉਲਟ ਦਿਸ਼ਾ 'ਤੇ ਧਿਆਨ ਜਮਾ ਲਓ। ਆਪਣੀ ਨਵੀਂ ਇੱਛਾ 'ਚ ਸਮਾ ਜਾਓ, ਰੁੱਝ ਜਾਓ, ਇਹ ਜਾਣਦੇ ਹੋਏ ਕਿ ਅੰਤਰਮੁਖਤਾ ਹਮੇਸ਼ਾ ਬਾਹਰਮੁਖਤਾ 'ਚ ਪ੍ਰਗਟ ਹੁੰਦੀ ਹੈ। ਇਹ ਵਤੀਰਾ ਤੁਹਾਨੂੰ ਹੌਸਲਾ ਦੇਵੇਗਾ ਤੇ ਤੁਹਾਡਾ ਆਤਮ-ਬਲ ਵਧਾਏਗਾ। ਤੁਹਾਡੇ ਅਚੇਤ ਮਨ ਦੀ ਅਨੰਤ ਵਿਦਵਤਾ ਤੁਹਾਡੇ ਵੱਲੋਂ ਕਾਰਜ ਕਰਦੀ ਹੈ ਤੇ ਇਹ ਅਸਫਲ ਨਹੀਂ ਹੁੰਦੀ। ਇਸ ਲਈ ਸ਼ਾਂਤੀ ਤੇ ਭਰੋਸਾ ਤੁਹਾਡਾ ਹੈ। ਆਪਣੇ ਡਰ ਦੀ ਪਰਖ ਕਰੋ। ਇੱਕ ਵੱਡੀ ਸੰਸਥਾ ਦੇ ਪ੍ਰਧਾਨ ਨੇ ਮੈਨੂੰ ਦੱਸਿਆ ਕਿ ਜਦੋਂ ਉਹ ਸੇਲਜ਼ਮੈਨ ਸੀ ਤਾਂ ਉਸ ਨੇ ਜਿਹੜੇ ਵੀ ਗਾਹਕ ਕੋਲ ਜਾਣਾ ਹੁੰਦਾ, ਉਹ ਪਹਿਲਾਂ ਉਸ ਦੀ ਇਮਾਰਤ ਦੇ ਚਾਰੇ ਪਾਸੇ ਚਾਰ ਪੰਜ ਚੱਕਰ ਲਾਉਂਦਾ ਸੀ। ਇੱਕ ਦਿਨ ਉਹਦਾ ਸੇਲਜ਼ ਮੈਨੇਜਰ ਉਹਦੇ ਨਾਲ ਸੀ। ਮੈਨੇਜਰ ਨੇ ਉਹਦੇ ਡਰ ਨੂੰ ਜਾਣ ਲਿਆ ਤੇ ਉਹਨੂੰ ਸਮਝਾਇਆ ਕਿ ਗਾਹਕ ਦੇ ਦਰਵਾਜ਼ੇ ਪਿੱਛੇ ਕੋਈ ਹਊਆ ਨਹੀਂ ਹੈ, ਉਹ ਐਵੇਂ ਨਾ ਡਰਿਆ ਕਰੇ, ਉਹਨੇ ਐਵੇਂ ਡਰ ਪਾਲ ਰੱਖਿਆ ਹੈ। ਮੈਨੇਜਰ ਨੇ ਉਸ ਨੂੰ ਡਰ 'ਤੇ ਕਾਬੂ ਪਾਉਣ ਦਾ ਹੱਲ ਦੱਸਿਆ ਕਿ ਜਦੋਂ ਵੀ ਉਹ ਆਪਣੇ ਡਰ ਨੂੰ ਵੇਖੇ, ਉਹ ਸਾਹਮਣੇ ਡਟ ਕੇ ਖਲੋ ਜਾਵੇ, ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਵੇਖੇ, ਡਰ ਅਲੋਪ ਹੋ ਜਾਏਗਾ। ਉਹ ਜੰਗਲ 'ਚ ਪਹੁੰਚ ਗਿਆ।
ਇੱਕ ਬੰਦੇ ਨੇ ਦੂਜੇ ਸੰਸਾਰ ਯੁੱਧ ਵੇਲੇ ਦੇ ਆਪਣੇ ਅਨੁਭਵ ਸੁਣਾਏ। ਉਸਨੇ ਇੱਕ ਨੁਕਸਾਨੇ ਗਏ ਜਹਾਜ਼ ਵਿੱਚ ਪੈਰਾਸ਼ੂਟ ਰਾਹੀਂ ਉਤਰਨਾ ਸੀ। ਉਹਨੇ ਦੱਸਿਆ ਕਿ ਉਹ ਡਰਿਆ ਹੋਇਆ ਸੀ, ਪਰ ਉਹਨੂੰ ਪਤਾ ਸੀ ਕਿ ਡਰ ਦੋ ਤਰ੍ਹਾਂ ਦੇ ਹੁੰਦੇ ਹਨ, ਸਧਾਰਨ ਤੇ ਅਸਧਾਰਨ, ਜਿਨ੍ਹਾਂ ਬਾਰੇ ਅਸੀਂ ਦੱਸ ਚੁੱਕੇ ਹਾਂ। ਉਸਨੇ ਫੌਰਨ ਕੁਝ ਕਰਨ ਦਾ ਫੈਸਲਾ ਕੀਤਾ। ਉਹ ਖੁਦ ਨਾਲ ਗੱਲਾਂ ਕਰਨ ਲੱਗਾ, "ਜਾਨ, ਤੂੰ ਆਪਣੇ ਡਰ ਅੱਗੇ ਝੁਕ ਨਹੀਂ ਸਕਦਾ। ਤੇਰਾ ਡਰ ਆਪਣੇ ਲਈ ਸੁਰੱਖਿਆ ਅਤੇ ਬਾਹਰ ਨਿਕਲਣ ਦੀ ਖੁਆਇਸ਼ ਹੀ ਹੈ।" ਉਸ 'ਤੇ ਦਾਅਵਾ ਕਰਨਾ ਸ਼ੁਰੂ ਕਰ ਦਿੱਤਾ, "ਅਨੰਤ ਵਿਦਵਤਾ, ਜਿਹੜੀ ਸਾਰੇ ਬ੍ਰਹਿਮੰਡ ਦੀ ਅਗਵਾਈ ਕਰਦੀ ਹੈ, ਜੰਗਲ ਤੋਂ ਬਾਹਰ ਨਿਕਲਣ ਵਿੱਚ ਵੀ ਤੇਰੀ ਸਹਾਇਤਾ ਕਰੇਗੀ।" ਮੈਂ ਤਕਰੀਬਨ ਦਸ ਮਿੰਟ ਤੱਕ ਜ਼ੋਰ-ਜ਼ੋਰ ਨਾਲ ਆਪਣੇ ਆਪ ਨੂੰ ਇੰਜ ਕਹਿੰਦਾ ਰਿਹਾ। ਫਿਰ ਮੇਰੇ ਅੰਦਰ ਕੁਝ ਹਲਚਲ ਹੋਣ ਲੱਗੀ ਤੇ ਇੱਕ ਆਤਮ-ਵਿਸ਼ਵਾਸ ਦੇ ਜਜ਼ਬੇ ਨੇ ਮੈਨੂੰ ਘੇਰ ਲਿਆ ਤੇ ਮੈਂ ਚੱਲਣ ਜੋਗਾ ਹੋ ਗਿਆ। ਕੁਝ ਦਿਨ ਬਾਅਦ ਅਦਭੁਤ ਢੰਗ ਨਾਲ ਮੈਂ ਉਸ ਭਿਆਨਕ ਜੰਗਲ 'ਚੋਂ ਬਾਹਰ ਆ ਗਿਆ। ਰਾਹਤ ਦਲ ਵਾਲੇ ਇੱਕ ਜਹਾਜ਼ ਨੇ ਮੈਨੂੰ ਚੁੱਕ ਲਿਆ। ਅਚੇਤਨ ਵਿਦਵਤਾ 'ਤੇ ਯਕੀਨ ਕਰਕੇ ਅਤੇ ਵਿਸ਼ਵਾਸ ਨਾਲ ਉਸਨੇ ਆਪਣੀ ਅੰਦਰੂਨੀ ਸ਼ਕਤੀ ਰਾਹੀਂ ਆਪਣੀ ਸਮੱਸਿਆ ਦਾ ਹੱਲ ਕੱਢਿਆ। ਉਸਨੇ ਕਿਹਾ, "ਜੇ ਮੈਂ ਕਿਸਮਤ ਨੂੰ ਰੋਂਦਾ ਰਹਿੰਦਾ, ਆਪਣੇ ਡਰ 'ਚ ਡੁੱਬਾ ਜਾਂਦਾ, ਤਾਂ ਡਰ ਦਾ ਇਹ ਰਾਖਸ਼ ਮੇਰੀ ਜਾਨ ਵੀ ਲੈ ਲੈਂਦਾ।" ਉਸਨੇ ਸਵੈ ਨੂੰ ਖਾਰਜ ਕਰ ਦਿੱਤਾ। ਇੱਕ ਸੰਸਥਾ ਦੇ ਜਨਰਲ ਮੈਨੇਜਰ ਨੇ ਮੈਨੂੰ ਦੱਸਿਆ ਕਿ ਤਿੰਨ ਸਾਲਾਂ ਤੱਕ ਉਹ ਡਰਦਾ ਰਿਹਾ ਕਿ ਆਪਣੀ ਪਦਵੀ ਗੁਆ ਬੈਠੇਗਾ। ਉਸ ਦੀ ਕਲਪਨਾ 'ਚ ਹਮੇਸ਼ਾ ਅਸਫਲਤਾ ਹੀ ਘੁੰਮਦੀ ਰਹਿੰਦੀ ਸੀ। ਜਿਸ ਚੀਜ਼ ਤੋਂ ਉਹ ਡਰਦਾ ਸੀ, ਉਸ ਦਾ ਕੋਈ ਵਜੂਦ ਹੀ ਨਹੀਂ ਸੀ, ਬੱਸ ਉਸ ਦੇ ਮਨ ਦੀ ਤੀਬਰ ਚਿੰਤਾ ਸੀ। ਉਸ ਦੀ ਵਿਸ਼ਾਲ ਕਲਪਨਾ ਨੇ ਉਸ ਦੀ ਕੰਮਕਾਜੀ ਘਾਟੇ ਬਾਰੇ ਐਡੀ ਨਾਟਕੀ ਤਸਵੀਰ ਘੜੀ ਕਿ ਆਖਿਰ 'ਚ ਉਹ ਬੁਖਲਾਹਟ ਅਤੇ ਦਿਮਾਗੀ ਮਰਜ਼ ਦਾ ਸ਼ਿਕਾਰ ਹੋ ਗਿਆ। ਉਸ ਨੂੰ ਅਸਤੀਫਾ ਦੇਣ ਲਈ ਕਿਹਾ ਗਿਆ। ਸੱਚਮੁੱਚ ਉਸ ਨੇ ਆਪਣੇ ਆਪ ਨੂੰ ਬਰਖਾਸਤ ਕਰ ਲਿਆ। ਉਸ ਦੀ ਨਿਰੰਤਰ ਨਾਂਹ-ਪੱਖੀ ਕਲਪਨਾ ਅਤੇ subconsciousmind ਕੋਲ ਡਰ ਦੁਆਰਾ ਭੇਜੇ ਗਏ ਸੁਝਾਅ ਉਸ ਦੀ ਮਾਨਸਿਕ ਕਲਪਨਾ ਨੂੰ ਸਾਕਾਰ ਕਰਨ ਦਾ ਕਾਰਨ ਬਣ ਗਏ। ਮਾਨਸਿਕ ਡਰ ਦੇ ਪ੍ਰਭਾਵ ਅਧੀਨ ਉਹ ਗਲਤੀਆਂ ਕਰਨ ਲੱਗਾ, ਗਲਤ ਫੈਸਲੇ ਲੈਣ ਲੱਗਾ, ਜਿਨ੍ਹਾਂ ਕਾਰਨ ਉਸ ਨੂੰ ਜਨਰਲ ਮੈਨੇਜਰ ਦੇ ਅਹੁਦੇ ਤੋਂ ਹੱਥ ਧੋਣੇ ਪਏ। ਉਸ ਦੀ ਨੌਕਰੀ ਕਦੇ ਵੀ ਨਹੀਂ ਸੀ ਜਾਣੀ, ਜੇਕਰ ਉਹ ਆਪਣੇ ਡਰ ਤੋਂ ਉਲਟ ਦਿਸ਼ਾ ਦੀ ਕੋਈ ਕਲਪਨਾ ਰਚ ਲੈਂਦਾ। ਉਹਨਾਂ ਉਸ ਵਿਰੁੱਧ ਸਾਜ਼ਿਸ਼ ਰਚੀ। ਆਪਣੇ ਵਿਸ਼ਵ ਲੈਕਚਰ ਟੂਰ ਦੌਰਾਨ ਮੈਨੂੰ ਇੱਕ ਵੱਡੇ ਸਰਕਾਰੀ ਅਫ਼ਸਰ ਦੇ ਨਾਲ ਲਗਾਤਾਰ ਦੋ ਘੰਟੇ ਗੱਲਬਾਤ ਕਰਨ ਦਾ ਮੌਕਾ ਮਿਲਿਆ। ਉਸ ਨੂੰ ਅੰਦਰੂਨੀ ਸ਼ਾਂਤੀ ਅਤੇ ਸ਼ੁੱਧਤਾ ਸੀ। ਉਸ ਨੇ ਕਿਹਾ, ਅਖ਼ਬਾਰਾਂ ਅਤੇ ਵਿਰੋਧੀ ਪਾਰਟੀ ਤੋਂ ਆਉਣ ਵਾਲੀਆਂ ਗੱਲਾਂ ਉਸ ਨੂੰ ਕਦੇ ਔਖ ਨਹੀਂ ਦਿੰਦੀਆਂ। ਉਸ ਦਾ ਅਭਿਆਸ ਇਹ ਸੀ ਕਿ ਉਹ ਸਵੇਰੇ ਪੰਦਰਾਂ ਮਿੰਟ ਲਈ ਸਮਾਧੀ ਦੀ ਅਵਸਥਾ ਵਿੱਚ ਬੈਠਦਾ ਸੀ ਤੇ ਮਹਿਸੂਸ ਕਰਦਾ ਕਿ ਉਸ ਦੇ ਸਵੈ ਦੇ ਵਿਚਾਰ ਸ਼ਾਂਤੀ ਦਾ ਇੱਕ ਗਹਿਰਾ ਸਾਗਰ ਹੈ।
ਇਸ ਤਰ੍ਹਾਂ ਦੀ ਸਮਾਧੀ ਨਾਲ ਉਸ ਦੇ ਅੰਦਰ ਸਾਰੀ ਊਰਜਾ ਪੈਦਾ ਹੁੰਦੀ ਸੀ, ਜੋ ਉਸ ਦੀਆਂ ਸਾਰੀਆਂ ਘਟਨਾਵਾਂ ਤੇ ਡਰਾਂ 'ਤੇ ਕਾਬੂ ਪਾ ਲੈਂਦੀ ਸੀ। ਕੁਝ ਚਿਰ ਪਹਿਲਾਂ ਉਸਨੇ ਇੱਕ ਸਹਿਕਰਮੀ ਨੂੰ ਰਾਤ ਸਮੇਂ ਉਸ ਨੂੰ ਆ ਕੇ ਦੱਸਿਆ ਕਿ ਲੋਕਾਂ ਦਾ ਇੱਕ ਗਰੁੱਪ ਉਸ ਵਿਰੁੱਧ ਕੋਈ ਸਾਜ਼ਿਸ਼ ਰਚੀ ਬੈਠਾ ਹੈ। ਉਸਨੇ ਆਪਣੇ ਸਹਿਕਰਮੀ ਨੂੰ ਕਿਹਾ, ਮੈਂ ਤਾਂ ਹੁਣ ਸ਼ਾਂਤੀ ਨਾਲ ਸੌਣ ਲੱਗਾ ਹਾਂ, ਤੂੰ ਕੱਲ੍ਹ ਸਵੇਰੇ ਦਸ ਵਜੇ ਦੱਸੀਂ ਜੋ ਦੱਸਣਾ ਹੈ। ਉਸਨੇ ਮੈਨੂੰ ਦੱਸਿਆ, ਮੈਨੂੰ ਪਤਾ ਹੈ ਕਿ ਕੋਈ ਨਕਾਰਾਤਮਕ ਵਿਚਾਰ ਓਨਾ ਚਿਰ ਮੇਰੇ 'ਚ ਅਸਰ ਨਹੀਂ ਕਰ ਸਕਦਾ ਜਿੰਨਾ ਚਿਰ ਮੈਂ ਉਸ ਪ੍ਰਤੀ ਜਜ਼ਬਾਤੀ ਨਾ ਹੋਵਾਂ ਅਤੇ ਮਾਨਸਿਕ ਤੌਰ 'ਤੇ ਉਸ ਨੂੰ ਸਵੀਕਾਰ ਨਾ ਕਰ ਲਵਾਂ। ਮੈਂ ਡਰ ਵਾਲੇ ਸੁਝਾਵਾਂ ਨੂੰ ਸਵੀਕਾਰਦਾ ਹੀ ਨਹੀਂ, ਇਸ ਲਈ ਕੋਈ ਵੀ ਡਰ ਮੇਰੇ ਨੇੜੇ ਨਹੀਂ ਢੁੱਕ ਸਕਦਾ। ਦੇਖੋ, ਉਹ ਕਿੰਨਾ ਚੁੱਪ ਹੈ, ਕਿੰਨਾ ਸ਼ਾਂਤ ਸੀ। ਉਸਨੇ ਸਾਜ਼ਿਸ਼ ਦੀ ਖ਼ਬਰ ਸੁਣ ਕੇ ਜੋਸ਼ ਨਹੀਂ ਦਿਖਾਇਆ, ਆਪਣੇ ਵਾਲ ਨਹੀਂ ਪੁੱਟੇ, ਆਪਣੇ ਹੱਥ ਨਹੀਂ ਮਰੋੜੇ। ਉਸ ਨੂੰ ਆਪਣੇ ਮਨ ਵਿਚਕਾਰ ਹਾਲੇ ਵੀ ਇਹ ਗਹਿਰਾ ਸਾਗਰ ਮਹਿਸੂਸ ਹੁੰਦਾ ਸੀ ਕਿ ਅੰਦਰੂਨੀ ਸ਼ਾਂਤੀ ਮਹਿਸੂਸ ਹੁੰਦੀ ਸੀ ਅਤੇ ਇੱਕ ਠਰਮਾ ਮਹਿਸੂਸ ਹੁੰਦਾ ਸੀ। ਆਪਣੇ ਆਪ ਨੂੰ ਸਾਰੇ ਡਰਾਂ 'ਚੋਂ ਕੱਢੋ। ਡਰ ਦੂਰ ਕਰਨ ਦਾ ਇੱਕ ਪੱਕਾ ਫਾਰਮੂਲਾ ਹੈ। ਮੈਂ ਲਾਰਡ ਨੂੰ ਪੁਕਾਰਿਆ, ਉਹਨੇ ਮੇਰੀ ਸੁਣੀ ਤੇ ਮੇਰੇ ਸਾਰੇ ਡਰਾਂ ਤੋਂ ਮੁਕਤ ਕਰ ਦਿੱਤਾ। ਲਾਰਡ ਇੱਕ ਪੁਰਾਤਨ ਲਫ਼ਜ਼ ਹੈ ਜੋ ਲਾਅ ਸ਼ਬਦ ਤੋਂ ਬਣਿਆ ਹੈ, ਯਾਨੀ subconsciousmind ਦੀ ਸ਼ਕਤੀ। ਆਪਣੇ subconsciousmind ਦੀ ਅਦਭੁਤਤਾ ਬਾਰੇ ਜਾਣੋ ਅਤੇ ਇਸ ਦੀ ਕਾਰਜ ਪ੍ਰਣਾਲੀ ਨੂੰ ਸਮਝੋ। ਇਸ ਚੈਪਟਰ ਵਿੱਚ ਦੱਸੀਆਂ ਵਿਧੀਆਂ ਵਿੱਚ ਮੁਹਾਰਤ ਹਾਸਲ ਕਰੋ। ਉਹਨਾਂ 'ਤੇ ਅੱਜ ਹੀ ਅਮਲ ਕਰਨਾ ਸ਼ੁਰੂ ਕਰੋ। ਤੁਹਾਡਾ ਅਚੇਤਨ ਮਨ ਹੁੰਗਾਰਾ ਭਰੇਗਾ ਤੇ ਤੁਸੀਂ ਸਾਰੇ ਡਰਾਂ ਤੋਂ ਮੁਕਤ ਹੋ ਜਾਓਗੇ। ਮੈਂ ਲਾਰਡ ਨੂੰ ਪੁਕਾਰਿਆ, ਉਹਨੇ ਮੇਰੀ ਸੁਣੀ ਤੇ ਮੈਨੂੰ ਸਾਰੇ ਡਰਾਂ ਤੋਂ ਮੁਕਤ ਕਰ ਦਿੱਤਾ। ਇਹਨਾਂ ਤਰੀਕਿਆਂ ਨਾਲ ਡਰ ਤੋਂ ਮੁਕਤ ਹੋਵੋ। ਨੰਬਰ ਇੱਕ, ਜਿਹੜੀ ਗੱਲ ਤੋਂ ਡਰ ਲੱਗਦਾ ਹੈ ਉਹੀ ਕਰੋ। ਡਰ ਦੀ ਮੌਤ ਯਕੀਨੀ ਹੈ। ਆਪਣੇ ਆਪ ਨੂੰ ਆਖੋ, ਮੈਂ ਇਸ ਡਰ ਨੂੰ ਕਾਬੂ ਕਰ ਲਿਆ ਹੈ। ਤੁਸੀਂ ਸੱਚਮੁੱਚ ਕਾਬੂ ਕਰ ਲਓਗੇ। ਨੰਬਰ ਦੋ, ਡਰ ਤੁਹਾਡੇ ਮਨ ਵਿਚਲਾ ਨਕਾਰਾਤਮਕ ਵਿਚਾਰ ਹੈ। ਇਸ ਦੀ ਥਾਂ ਉਸਾਰੂ ਵਿਚਾਰ ਸਥਾਪਿਤ ਕਰੋ। ਡਰ ਨੇ ਲੱਖਾਂ ਲੋਕ ਮਾਰੇ ਹਨ। ਹੌਸਲਾ ਡਰ ਤੋਂ ਵੱਡਾ ਹੈ। ਰੱਬ 'ਚ ਵਿਸ਼ਵਾਸ ਤੇ ਚੰਗਿਆਈ ਜਿੰਨੀ ਸ਼ਕਤੀਸ਼ਾਲੀ ਹੋਰ ਕੋਈ ਸ਼ੈ ਨਹੀਂ। ਨੰਬਰ ਤਿੰਨ, ਡਰ ਮਨੁੱਖ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਅਸਫਲਤਾ, ਬਿਮਾਰੀ ਤੇ ਮਾੜੇ ਮਾਨਵੀ ਰਿਸ਼ਤਿਆਂ ਦੇ ਪਿੱਛੇ ਡਰ ਹੀ ਹੈ। ਪਿਆਰ ਡਰ ਨੂੰ ਦੂਰ ਕਰ ਦਿੰਦਾ ਹੈ। ਜੀਵਨ ਦੀਆਂ ਚੰਗੀਆਂ ਚੀਜ਼ਾਂ ਨਾਲ ਭਾਵਕ ਨੇੜਤਾ ਹੀ ਪਿਆਰ ਹੈ। ਇਮਾਨਦਾਰੀ, ਸਮੁੱਚਤਾ, ਇਨਸਾਫ, ਚੰਗੀ ਇੱਛਾ ਤੇ ਸਫਲਤਾ ਨਾਲ ਪਿਆਰ ਕਰੋ। ਸਰਬ ਉੱਤਮ ਦੀ ਚਾਹਤ ਤੇ ਜਸ਼ਨ ਨੂੰ ਪਿਆਰ ਕਰੋ। ਯਕੀਨੀ ਸਰਬ ਉੱਤਮ ਤੁਹਾਡੇ ਤੱਕ ਅੱਪੜ ਜਾਵੇਗਾ। ਨੰਬਰ ਚਾਰ, ਡਰ ਦਾ ਟਾਕਰਾ ਉਸਦੇ ਵਿਰੋਧੀ ਵਿਚਾਰ ਨਾਲ ਕਰੋ। ਜਿਵੇਂ ਮੈਂ ਵਧੀਆ ਗਾਉਂਦਾ ਹਾਂ, ਮੈਂ ਸ਼ੁੱਧ ਹਾਂ, ਸੰਜੀਦਾ ਹਾਂ ਤੇ ਸ਼ਾਂਤ ਹਾਂ, ਇਸ 'ਚੋਂ ਚੋਖਾ ਲਾਭ ਮਿਲੇਗਾ।
ਨੰਬਰ ਪੰਜ, ਜ਼ੁਬਾਨੀ ਜਾਂ ਲਿਖਤੀ ਇਮਤਿਹਾਨ ਵੇਲੇ ਘਬਰਾਹਟ ਪਿੱਛੇ ਹੀ ਡਰ ਹੈ। ਤੁਸੀਂ ਇਸ ਡਰ ਨੂੰ ਕਾਬੂ ਕਰਨ ਲਈ ਲਗਾਤਾਰ ਆਖੋ, ਮੈਨੂੰ ਉਹ ਸਾਰਾ ਕੁਝ ਚੰਗੀ ਤਰ੍ਹਾਂ ਨਾਲ ਯਾਦ ਹੈ ਜੋ ਮੈਨੂੰ ਯਾਦ ਰੱਖਣ ਦੀ ਲੋੜ ਹੈ। ਜਾਂ ਇਹ ਕਲਪਨਾ ਕਰੋ ਕਿ ਕੋਈ ਦੋਸਤ ਤੁਹਾਨੂੰ ਸ਼ਾਨਦਾਰ ਸਫਲਤਾ ਦੀ ਵਧਾਈ ਦੇ ਰਿਹਾ ਹੈ। ਇਸ ਸਫਲਤਾ ਨੂੰ ਸਾਂਭ ਲਓ, ਤੁਸੀਂ ਜ਼ਰੂਰ ਜਿੱਤ ਪ੍ਰਾਪਤ ਕਰੋਗੇ। ਨੰਬਰ ਛੇ, ਜੇ ਤੁਸੀਂ ਪਾਣੀ ਜਾਂ ਤੈਰਾਕੀ ਦੇ ਡਰ ਤੋਂ ਮੁਕਤ ਹੋਣਾ ਚਾਹੁੰਦੇ ਹੋ ਤਾਂ ਖੁੱਲ੍ਹ ਕੇ ਖੁਸ਼ੀ-ਖੁਸ਼ੀ ਤੈਰਨ ਦੀ ਕਲਪਨਾ ਕਰੋ। ਕਲਪਨਾ ਵਿੱਚ ਆਪਣੇ ਆਪ ਨੂੰ ਪਾਣੀ 'ਚ ਲੈ ਜਾਓ। ਤਲਾਬ ਵਿੱਚ ਪਾਣੀ ਦੀ ਠੰਡਕ ਅਤੇ ਤੈਰਨ ਦੀਆਂ ਹਰਕਤਾਂ ਮਹਿਸੂਸ ਕਰੋ। ਇਸ ਨੂੰ ਵਿਸਥਾਰ ਦਿਓ। ਜੇਕਰ ਤੁਸੀਂ ਇਸ ਨੂੰ ਅੰਤਰਜਾਮੀ ਪੱਧਰ 'ਤੇ ਕਰੋਗੇ, ਤੁਸੀਂ ਪਾਣੀ 'ਚ ਜਾਣ 'ਤੇ ਮਜਬੂਰ ਹੋ ਜਾਓਗੇ ਤੇ ਇਸ 'ਤੇ ਜਿੱਤ ਪ੍ਰਾਪਤ ਕਰ ਲਓਗੇ। ਇਹ ਤੁਹਾਡੇ ਮਨ ਦਾ ਨਿਯਮ ਹੈ। ਨੰਬਰ ਸੱਤ, ਜੇ ਤੁਹਾਨੂੰ ਤੰਗ ਥਾਵਾਂ ਜਿਵੇਂ ਲਿਫਟ, ਲੈਕਚਰ ਹਾਲ ਵਗੈਰਾ ਤੋਂ ਡਰ ਲੱਗਦਾ ਹੈ ਤਾਂ ਕਾਲਪਨਿਕ ਤੌਰ 'ਤੇ ਲਿਫਟ ਵਿੱਚ ਚੜ੍ਹੋ। ਲਿਫਟ ਵਿੱਚ ਚੜ੍ਹੋ ਤੇ ਇਸ ਦੇ ਸਾਰੇ ਹਿੱਸਿਆਂ ਤੇ ਕੰਮਾਂ ਨੂੰ ਅਸੀਸ ਦਿਓ। ਤੁਸੀਂ ਹੈਰਾਨ ਹੋ ਜਾਓਗੇ ਕਿ ਡਰ ਕਿੰਨੀ ਛੇਤੀ ਭੱਜਦਾ ਹੈ। ਨੰਬਰ ਅੱਠ, ਸਿਰਫ ਦੋ ਹੀ ਡਰ ਹੀ ਜਮਾਂਦਰੂ ਹਨ, ਡਿੱਗਣ ਦਾ ਡਰ ਤੇ ਸ਼ੋਰ ਦਾ ਡਰ। ਬਾਕੀ ਸਾਰੇ ਡਰ ਲੋਕਾਂ ਨੇ ਤੁਹਾਨੂੰ ਦਿੱਤੇ ਹਨ। ਇਹਨਾਂ ਤੋਂ ਮੁਕਤ ਹੋਵੋ। ਨੰਬਰ ਨੌ, ਸਧਾਰਨ ਡਰ ਚੰਗਾ ਹੁੰਦਾ ਹੈ, ਅਸਾਧਾਰਨ ਡਰ ਬਹੁਤ ਮਾੜਾ ਤੇ ਬਰਬਾਦ ਕਰਨ ਵਾਲਾ ਹੁੰਦਾ ਹੈ। ਡਰ ਵਾਲੇ ਵਿਚਾਰਾਂ 'ਚ ਗੁਆਚੇ ਰਹਿਣਾ ਅਸਧਾਰਨ ਡਰ, ਪਾਗਲਪਨ ਅਤੇ ਮਨੋਗੁੰਝਲਾਂ ਪੈਦਾ ਕਰਦਾ ਹੈ। ਕਿਸੇ ਚੀਜ਼ ਦਾ ਲਗਾਤਾਰ ਡਰ ਘਬਰਾਹਟ ਅਤੇ ਦਹਿਸ਼ਤ ਦਾ ਕੰਮ ਬਣਦਾ ਹੈ। ਨੰਬਰ ਦਸ, ਤੁਸੀਂ ਆਪਣੇ ਅਸਧਾਰਨ ਡਰ 'ਤੇ ਕਾਬੂ ਪਾ ਸਕਦੇ ਹੋ ਜੇਕਰ ਤੁਸੀਂ ਇਹ ਜਾਣ ਲਓ ਕਿ ਤੁਸੀਂ ਅਚੇਤਨ ਮਨ ਦੀ ਸ਼ਕਤੀ ਹਾਲਤ ਨੂੰ ਬਦਲ ਸਕਦੀ ਹੈ ਤੇ ਤੁਹਾਡੇ ਦਿਲ ਦੀਆਂ ਸ਼ੁਭ ਖਾਹਿਸ਼ਾਂ ਨੂੰ ਸਾਕਾਰ ਕਰ ਸਕਦੀ ਹੈ। ਆਪਣੇ ਡਰ ਦੇ ਵਿਰੋਧੀ ਵਿਚਾਰਾਂ ਵੱਲ ਫੌਰੀ ਧਿਆਨ ਦਿਓ ਤੇ ਇਹਨਾਂ ਨਾਲ ਆਪਣੀ ਲਿਵ ਜੋੜੋ। ਇਹ ਪ੍ਰੇਮ ਹੀ ਡਰ ਦੀ ਕਾਟ ਹੈ। ਨੰਬਰ ਗਿਆਰਾਂ, ਜੇ ਤੁਸੀਂ ਅਸਫਲਤਾ ਤੋਂ ਡਰਦੇ ਹੋ ਤਾਂ ਸਫਲਤਾ ਵੱਲ ਧਿਆਨ ਕਰੋ। ਜੇ ਤੁਸੀਂ ਬਿਮਾਰੀ ਤੋਂ ਡਰਦੇ ਹੋ ਤਾਂ ਆਪਣੀ ਚੰਗੀ ਸਿਹਤ ਵੱਲ ਧਿਆਨ ਦਿਓ। ਜੇ ਤੁਸੀਂ ਹਾਦਸੇ ਤੋਂ ਡਰਦੇ ਹੋ ਤਾਂ ਰੱਬ ਦੀ ਸੁਰੱਖਿਆ ਅਤੇ ਨਿਗਰਾਨੀ ਦੀ ਅਰਦਾਸ ਕਰੋ। ਜੇ ਤੁਸੀਂ ਮੌਤ ਤੋਂ ਡਰਦੇ ਹੋ ਤਾਂ ਅਨੰਤ ਜੀਵਨ ਦੀ ਕਾਮਨਾ ਕਰੋ। ਪ੍ਰਭੂ ਜੀਵਨ ਹੈ ਤੇ ਹੁਣ ਤੁਹਾਡਾ ਜੀਵਨ ਇਹੋ ਹੈ। ਨੰਬਰ ਬਾਰਾਂ, ਬਦਲਦਾ ਨਿਯਮ ਹੀ ਡਰ ਦਾ ਜਵਾਬ ਹੈ। ਤੁਹਾਡੇ ਹਰ ਡਰ ਦਾ ਹੱਲ ਤੁਹਾਡੀ ਖਾਹਿਸ਼ ਦੇ ਰੂਪ ਵਿੱਚ ਮੌਜੂਦ ਹੈ। ਜੇ ਤੁਸੀਂ ਬਿਮਾਰ ਹੋ ਤਾਂ ਤੁਹਾਡੀ ਖਾਹਿਸ਼ ਤੰਦਰੁਸਤੀ ਹੈ। ਜੇ ਤੁਸੀਂ ਡਰ ਦੀ ਕੈਦ ਵਿੱਚ ਹੋ ਤਾਂ ਤੁਹਾਡੀ ਖਾਹਿਸ਼ ਡਰ ਤੋਂ ਮੁਕਤੀ ਹੈ। ਚੰਗਿਆਈ ਦੀ ਇੱਛਾ ਕਰੋ, ਚੰਗਿਆਈ 'ਤੇ ਧਿਆਨ ਕੇਂਦਰਿਤ ਕਰੋ ਤੇ ਇਹ ਯਕੀਨੀ ਰੱਖੋ ਕਿ ਤੁਹਾਡਾ ਅਚੇਤਨ ਮਨ ਹਮੇਸ਼ਾ ਹੁੰਗਾਰਾ ਭਰਦਾ ਹੈ। ਇਹ ਕਦੇ ਉਕਾਈ ਨਹੀਂ ਕਰਦਾ। ਨੰਬਰ ਤੇਰਾਂ, ਇਹਨਾਂ ਚੀਜ਼ਾਂ ਤੋਂ ਤੁਸੀਂ ਡਰਦੇ ਹੋ ਉਹਨਾਂ ਦਾ ਕੋਈ ਵਜੂਦ ਹੀ ਨਹੀਂ ਹੁੰਦਾ।
ਇਹ ਸਿਰਫ ਮਨ ਦੇ ਖਿਆਲ ਹੁੰਦੇ ਹਨ। ਵਿਚਾਰ ਸਿਰਜਣਾਤਮਕ ਹੁੰਦੇ ਹਨ। ਜੌਬ ਨੇ ਇੰਜ ਕਿਹਾ ਸੀ, ਮੈਂ ਜਿਸ ਤੋਂ ਡਰਦਾ ਹਾਂ ਉਹੀ ਵਾਪਰਦਾ ਹੈ। ਚੰਗਾ ਸੋਚੋਗੇ ਤੇ ਚੰਗਾ ਹੀ ਮਿਲੇਗਾ। ਨੰਬਰ ਚੌਦਾਂ, ਆਪਣੇ ਡਰਾਂ ਤੇ ਝਾਤ ਮਾਰੋ, ਉਹਨਾਂ ਨੂੰ ਤਰਕ ਕਾਰਨ ਦੀ ਰੌਸ਼ਨੀ 'ਚ ਵੇਖੋ। ਆਪਣੇ ਡਰ ਦਾ ਮਜ਼ਾਕ ਉਡਾਉਣਾ ਸਿੱਖੋ। ਇਹ ਸਭ ਤੋਂ ਵਧੀਆ ਦਵਾਈ ਹੈ। ਨੰਬਰ ਪੰਦਰਾਂ, ਤੁਹਾਡੇ ਵਿਚਾਰਾਂ ਤੋਂ ਇਲਾਵਾ ਹਰ ਕੋਈ ਵੀ ਤੁਹਾਨੂੰ ਪਰੇਸ਼ਾਨ ਨਹੀਂ ਕਰ ਸਕਦਾ। ਦੂਜਿਆਂ ਦੇ ਸੁਝਾਅ, ਕਥਨ ਤੇ ਧਮਕੀਆਂ 'ਚ ਕੋਈ ਤਾਕਤ ਨਹੀਂ, ਤਾਕਤ ਤਾਂ ਤੁਹਾਡੇ ਅੰਦਰ ਹੈ। ਅਤੇ ਆਪਣ ਜਦੋਂ ਤੁਹਾਡੀਆਂ ਸੋਚਾਂ ਚੰਗਿਆਈ 'ਚ ਕੇਂਦਰਿਤ ਹੋ ਜਾਂਦੀਆਂ ਹਨ ਤੇ ਰੱਬ ਦੀ ਸ਼ਕਤੀ ਹੀ ਤੁਹਾਡੀਆਂ ਸੋਚਾਂ ਦਾ ਸਾਥ ਦਿੰਦੀ ਹੈ। ਇੱਕੋ ਇੱਕ ਸਿਰਜਣਾਤਮਕ ਸ਼ਕਤੀ ਹੈ ਤੇ ਇਹ ਸਦਭਾਵਨਾ ਵਜੋਂ ਪ੍ਰਵਾਹੀਨ ਹੈ। ਇਸ ਵਿੱਚ ਕੋਈ ਝਗੜਾ ਜਾਂ ਵੰਡ ਨਹੀਂ। ਇਸ ਦਾ ਸਰੋਤ ਪਿਆਰ ਹੈ। ਇਸ ਕਰਕੇ ਹੀ ਪ੍ਰਭੂ ਦੀ ਸ਼ਕਤੀ ਤੁਹਾਡੀਆਂ ਚੰਗਾ ਸੋਚਾਂ ਦੇ ਨਾਲ ਹੈ। ਅੱਜ ਦਾ ਚੈਪਟਰ ਇੱਥੇ ਖਤਮ ਹੁੰਦਾ ਹੈ। ਕੱਲ੍ਹ ਨੂੰ ਮਿਲਦੇ ਨਵੀਂ ਸਵੇਰ ਦੇ ਵਿੱਚ ਨਵੇਂ ਚੈਪਟਰ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ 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 ਧੰਨਵਾਦ, ਤੁਸੀਂ ਨਾਲ ਜੁੜੇ ਰਹੇ। ਕੱਲ੍ਹ ਨੂੰ ਇਸ ਕਿਤਾਬ ਦਾ ਆਖਰੀ ਚੈਪਟਰ ਆ ਤੇ ਚੈਪਟਰ ਟਵੰਟੀਅਥ ਹੈ ਤੇ ਇਸ ਤੋਂ ਬਾਅਦ ਕਿਤਾਬ ਖਤਮ ਹੋ ਜਾਏਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਨਾਲ ਜੁੜੇ ਰਹੇ। ਕੱਲ੍ਹ ਨੂੰ ਫਿਰ ਮਿਲਦੇ ਹਾਂ ਅਖੀਰਲੇ ਚੈਪਟਰ ਦੇ ਨਾਲ। ਸਤਿ ਸ਼੍ਰੀ ਅਕਾਲ।